ਅੱਜ ਦੀ ਮੈਂ ਇਸ ਰਿਪੋਰਟ ਵਿੱਚ ਗੱਲ ਕਰਾਂਗਾ ਪਿਛਲੇ ਤਿੰਨ ਮਹੀਨਿਆਂ ਤੋਂ ਹੋ ਰਹੇ ਲਗਾਤਾਰ ਗ੍ਰਨੇਡ ਹਮਲਿਆਂ ਬਾਰੇ। ਗ੍ਰਨੇਡ ਹਮਲਿਆਂ ਦੀ ਇਹ ਲੜੀ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਜਲੰਧਰ, ਰਾਏਪੁਰ, ਰਸੂਲਪੁਰ ਦੇ ਏਰੀਏ ਵਿੱਚ ਰੋਜਰ ਸੰਧੂ ਟਿਕਟੋਕਰ ਦੇ ਘਰ ਚੌਦਵਾਂ ਗ੍ਰਨੇਡ ਹਮਲਾ ਹੁੰਦਾ ਹੈ। ਇਸ ਹਮਲੇ ਤੋਂ ਬਾਅਦ ਇਸ ਹਮਲੇ ਦੀ ਜ਼ਿੰਮੇਵਾਰੀ ਪਾਕਿਸਤਾਨ ਆਧਾਰਿਤ ਗੈਂਗਸਟਰ ਸ਼ਹਿਜ਼ਾਦ ਭੱਟੀ ਫੇਸਬੁੱਕ ਉੱਤੇ ਅਤੇ ਇੰਸਟਾਗ੍ਰਾਮ ਉੱਤੇ ਇੱਕ ਵੀਡੀਓ ਜਾਰੀ ਕਰਕੇ ਇਸ ਦੀ ਜ਼ਿੰਮੇਵਾਰੀ ਲੈਂਦਾ ਹੈ। ਇੱਕ ਵੀਡੀਓ ਵਿੱਚ ਉਹ ਕਥਿਤ ਤੌਰ ਤੇ ਮੰਨਦਾ ਹੈ ਕਿ ਇਹ ਹਮਲਾ ਉਸਨੇ ਕਰਵਾਇਆ ਹੈ ਅਤੇ ਇੱਕ ਵੀਡੀਓ ਵਿੱਚ ਉਹ ਇੱਕ ਵੀਡੀਓ ਵਿੱਚ ਉਹ ਘਰ ਤੇ ਗ੍ਰਨੇਡ ਹਮਲੇ ਦੀ ਵੀਡੀਓ ਵੀ ਜਾਰੀ ਕਰਦਾ ਹੈ। ਪਹਿਲਾਂ ਤੁਸੀਂ ਉਹ ਗ੍ਰਨੇਡ ਸੁੱਟਣ ਵਾਲੀ ਵੀਡੀਓ ਦੇਖ ਲਵੋ ਅਤੇ ਸੁਣ ਲਵੋ ਸ਼ਹਿਜ਼ਾਦ।
क्या हाल है जी सबका? ठीक है। अच्छा, इंडिया पंजाब जलंधर में रात को जो ग्रेनेड फेंका गया है, वो इसलिए फेंका गया, वो मेरे खाना काबा को, मेरे इस्लाम को, मेरे नबियों को गालियां निकालता था, ठीक है। और इसमें जो है कि अगर बच गया, अगर तो बच गया तो इंशाअल्लाह ताला फिर करेंगे। और ये एक नहीं है, ये पूरे पांच बंदे हैं जिन्होंने किया था और ये समझ रहे थे हम भूल गए थे। बाकी दोनों मेरे भाइयों का शुक्रिया, जिशान अख्तर का भी, हैप्पी पशिया, वो भी मेरा भाई है, उसका भी शुक्रिया जिसने मेरा साथ दिया। तो दूसरे नंबर पे बात ये है, अगर आप लोग चाहते हो कि ये खून खराबा ना हो या अमन ख़राब ना हो, आप इनको गिरफ्तार करो। मैं आपको इनकी तस्वीरें, नाम देता हूं, इनको गिरफ्तार करो तो मैं ये नहीं करूंगा। अगर तुम लोग नहीं करते हो ये इसको गिरफ्तार, इन लोगों को या कुछ भी, मेरी चाहे सब मेरे साथ जो मर्जी कर लो, मैं इतनी तबाही इनके साथ मचाऊंगा ना, इनकी सात नस्लें याद रखेंगी कि दोबारा इस्लाम को या खाना काबा की तस्वीरें लगा के कैसे टारगेट करते हैं।
ਵੀਡੀਓ ਨੂੰ ਤੁਸੀਂ ਦੇਖ ਲਿੱਤਾ ਹੈ ਅਤੇ ਸੁਣ ਵੀ ਲਿੱਤਾ ਹੈ ਕੀ ਕਾਰਨ ਰਿਹਾ ਹੈ ਇਸ ਗ੍ਰਨੇਡ ਹਮਲੇ ਦਾ। ਸ਼ਹਿਜ਼ਾਦ ਭੱਟੀ ਨੇ ਹੈਪੀ ਪਾਸ਼ੀਆ ਨਾਲ ਰਲ ਕੇ ਇਸ ਗ੍ਰਨੇਡ ਹਮਲੇ ਨੂੰ ਅੰਜਾਮ। ਸ਼ਹਿਜ਼ਾਦ ਭੱਟੀ ਪਹਿਲਾਂ ਦੋ ਹਜ਼ਾਰ ਚੌਵੀ ਵਿੱਚ ਉਦੋਂ ਚਰਚਾ ਵਿੱਚ ਆਉਂਦਾ ਹੈ ਜਦੋਂ ਉਸ ਦੀ ਲਾਰੈਂਸ ਬਿਸ਼ਨੋਈ ਨਾਲ ਇੱਕ ਵੀਡੀਓ ਕਾਲ ਸਾਹਮਣੇ ਆਉਂਦੀ ਹੈ। ਲਾਰੈਂਸ ਬਿਸ਼ਨੋਈ ਉਸ ਵੀਡੀਓ ਕਾਲ ਉੱਤੇ ਸ਼ਹਿਜ਼ਾਦ ਭੱਟੀ ਨੂੰ ਈਦ ਦੀਆਂ ਮੁਬਾਰਕਾਂ ਦੇ ਰਿਹਾ ਹੁੰਦਾ ਹੈ। ਇਹ ਉਹੀ ਪਾਕਿਸਤਾਨ ਆਧਾਰਿਤ ਗੈਂਗਸਟਰ ਹੈ, ਹੁਣ ਇਸ ਦੀ ਲੋਕੇਸ਼ਨ ਦੁਬਈ ਵਿੱਚ ਦੱਸੀ ਜਾਂਦੀ ਹੈ। ਕਿੰਨੀ ਦੇਰ ਇਹ ਗ੍ਰਨੇਡ ਹਮਲਿਆਂ ਦੀ ਲੜੀ ਐਂ ਚੱਲਦੀ ਰਹੇਗੀ? ਕੀ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਇਸ ਉੱਤੇ ਠੱਲ ਪਾ ਸਕੇਗੀ?